Lehar Punjab ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਇੱਕ ਵੱਡਾ ਹਾਦਸਾ ਹੋਣ ਤੋਂ ਟਲਿਆ, ਜੋ ਕਿ ਇੱਕ ਮਾਲ ਗੱਡੀ ਸੀਗੀ, ਉਹ ਆਪਣੇ ਕਠੂਆ ਰੇਲਵੇ ਸਟੇਸ਼ਨ ਤੋਂ ਉੱਚੀ ਬੱਸੀ ਰੇਲਵੇ ਸਟੇਸ਼ਨ 'ਤੇ ਬਿਨਾਂ ਡਰਾਈਵਰ ਤੋਂ ਹੀ ਦੌੜ ਪਈ ਅਤੇ ਇਸ ਦੀ ਜਾਣਕਾਰੀ ਲਈ ਅਸੀਂ ਸਾਡੇ ਸੰਵਾਦਦਾਤਾ ਉੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਹੈਲੋ ਹੈਲੋ, ਹਾਂਜੀ ਮਨਿੰਦਰ ਸਿੰਘ ਜੀ, ਆਵਾਜ਼ ਆ ਰਹੀ ਹੈ ਮੇਰੀ?
ਹੈਲੋ। ਜੀ ਜੀ।
ਹਾਂਜੀ ਸਰ, ਜਿਹੜਾ ਅੱਜ ਰੇਲਵੇ ਸਟੇਸ਼ਨ ਦਾ ਹਾਦਸਾ ਹੋਇਆ ਵਾ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਜਾਣਕਾਰੀ ਤੁਹਾਨੂੰ ਮਿਲੀ ਉੱਥੋਂ ਦੀ?
ਸੰਜੀਵ ਜੀ, ਇੱਥੇ ਜਿਹੜਾ ਕਠੂਆ ਰੇਲਵੇ ਸਟੇਸ਼ਨ ਤੋਂ ਇਹ ਗੱਡੀ ਉੱਚੀ ਬੱਸੀ ਰੇਲਵੇ ਸਟੇਸ਼ਨ ਤੱਕ ਇਹ ਬਿਨਾਂ ਡਰਾਈਵਰ ਤੋਂ ਗੱਡੀ ਚੱਲ ਕੇ, ਜੋ ਲਗਭਗ ਅਠੱਤਰ ਦੀ ਸਪੀਡ ਤੇ ਗੱਡੀ ਇਹ ਚੱਲ ਕੇ ਉੱਥੇ ਪਹੁੰਚੀ ਹੈ ਜੀ।
ਅਤੇ ਸਰ, ਤੁਹਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ ਅਤੇ ਉੱਥੋਂ ਕੀ ਉਹ ਅਧਿਕਾਰੀਆਂ ਦਾ ਕੀ ਕਹਿਣਾ ਸੀਗਾ ਜਦੋਂ ਤੁਹਾਡੇ ਉਹਨਾਂ ਨਾਲ ਗੱਲਬਾਤ ਹੋਈ ਆ?
ਜੀ, ਰੇਲਵੇ ਵਿਭਾਗ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਸੀਗਾ ਕਿ ਇੱਥੇ ਜਾਂਚ ਚੱਲ ਰਹੀ ਹੈ ਜੀ, ਇਹਨਾਂ ਦੀ ਜਾਂਚ ਤੋਂ ਬਾਅਦ ਜੋ ਵੀ ਇਹਦਾ ਪਤਾ ਲੱਗੇਗਾ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੇ।
ਅਤੇ ਸਰ, ਇਹ ਕਿੱਥੋਂ ਜਾ ਰਹੀ ਸੀਗੀ, ਕਿਹੜੇ ਸਟੇਸ਼ਨ ਤੋਂ ਕਿਹੜੇ ਸਟੇਸ਼ਨ ਤੱਕ ਜਾ ਰਹੀ ਸੀ ਇਹ?
ਹਾਂਜੀ ਸੰਜੀਵ ਕੁਮਾਰ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਠੂਆ ਰੇਲਵੇ ਸਟੇਸ਼ਨ ਤੋਂ ਇਹ ਗੱਡੀ ਉੱਚੀ ਬੱਸੀ ਰੇਲਵੇ ਸਟੇਸ਼ਨ ਤੱਕ ਚੱਲ ਕੇ ਗਈ ਹੈ ਔਰ ਜਿਹਦਾ ਕਿ ਇਹ ਅੱਸੀ ਦੇ ਲਗਭਗ ਸਪੀਡ ਤੋਂ ਗੱਡੀ ਇਹ ਚੱਲ ਕੇ ਔਰ ਜੋ ਕਿ ਅਠੱਤਰ ਕਿਲੋਮੀਟਰ ਦਾ ਪੈਂਡਾ ਤੈਅ ਕਰਦੀ ਹੋਈ ਗੱਡੀ ਉੱਥੋਂ ਤੱਕ ਪਹੁੰਚੀ ਹੈ ਜੀ।
ਅਤੇ ਸਰ, ਫਿਰ ਇਸ ਇਸ ਦੇ ਉੱਪਰ ਸਰ ਕਿਸ ਤਰ੍ਹਾਂ ਕਾਬੂ ਪਾਇਆ ਗਿਆ ਇਸ ਟ੍ਰੇਨ ਦੇ ਉੱਪਰ, ਕਿਸ ਤਰ੍ਹਾਂ ਅਧਿਕਾਰੀ ਦਰਸ਼ਕਾਂ ਨੂੰ?
ਇਹਦੇ ਰੇਲਵੇ ਰੇਲਵੇ ਵਿਭਾਗ ਦੇ ਨਾਲ ਜਦੋਂ ਇਹਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਕਿ ਦੂਸਰੇ ਟ੍ਰੇਨ ਦੇ ਡਰਾਈਵਰ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਸ ਟ੍ਰੇਨ ਨੂੰ ਕਾਬੂ ਕਰਕੇ ਤੇ ਇਸ ਨੂੰ ਰੋਕਿਆ ਗਿਆ, ਜੋ ਕਿ ਇੱਕ ਬਹੁਤ ਹੀ ਵੱਡਾ ਹਾਦਸਾ ਹੋਣ ਤੋਂ ਟਲਿਆ।
ਅਤੇ ਮਿਲੀ ਜਾਣ ਹਾਂਜੀ।
ਕੋਈ ਵੀ ਇਹਦੇ ਵਿੱਚ ਇਹਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਅਤੇ ਜੀ ਧੰਨਵਾਦ ਜੀ। ਤੋ ਦੋਸਤੋ, ਅਸੀਂ ਦੇਖਿਆ ਕਿ ਜੋ ਸਾਡੇ ਸੰਵਾਦਦਾਤਾ ਉੱਥੇ ਮੌਜੂਦ ਸੀਗੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਮੌਕੇ ਦੀਆਂ ਤਸਵੀਰਾਂ।